ਅਕਸਰ ਅਪਰਾਧਿਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੇਸ਼ਨ ਜਿਹੜੀ ਹੈਗੀ ਆ ਇਨਕ੍ਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ ਕੁੱਪੜਾ ਨੂੰ ਡਰ ਨਹੀਂ ਹੈ ਕਾਨੂੰਨ ਦਾ ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮਕਦਮੇ ਦਰਜ ਆ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ ਜ਼ਾਬਤੇ ਮੁਤਾਬਕ ਔਰ ਜ਼ਾਦਾ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਸਰਕਾਰ ਉਹਦਾ ਜਿਹੜੀ ਪੰਜਾਬ ਸਰਕਾਰ ਬੜੀ ਸਖਤੀ ਨਾਲ ਪੇਸ਼ ਆ ਦੇਖੋ ਜਿਹੜੀ ਅ ਅੱਜ ਦੀ ਕਾਰਵਾਈ ਆ ਇਹ ਕਾਰਵਾਈ ਮਿਊਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ ਕਿਉਂਕਿ ਇਲੀਗਲ ਜਿਹੜੀ ਐਨਕ੍ਰੋਚਮੈਂਟਸ ਹੈਗੀਆਂ ਉਹਨਾਂ ਦੀ ਡਰਾਈਵ ਚੱਲ ਰਹੀ ਹੈ ਉਹਦੇ ਵਿੱਚ ਜੇਕਰ ਕੋਈ ਲਾਂਡ ਆਰਡਰ ਦੀ ਸਿਚੁਏਸ਼ਨ ਆਉਂਦੀ ਆ ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ ਐਂਡ ਵੀ ਆਰ ਹੈਵਿੰਗ ਦੀ ਡਿਊਟੀ ਮੈਜਿਸਟਰੇਟ ਆਲਸੋ ਤੋਂ ਜਿਹੜੀ ਡੈਮੋਲੇਸ਼ਨ ਹੈਗੀ ਆ ਜਾਂ ਐਨਕ੍ਰੋਚਮੈਂਟ ਐਂਡ ਡੈਮੋਲੇਸ਼ਨ ਹੋ ਰਹੀ ਆ ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਿਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੇਸ਼ਨ ਜਿਹੜੀ ਹੈਗੀ ਆ ਇਨਕ੍ਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਣੀਆਂ ਹੈਗੀਆਂ ਕਾਰਵਾਈਆਂ ਕਰਦੇ ਕੋਕੜਾ ਨੂੰ ਡਰ ਨਹੀਂ ਹੈ ਕਾਨੂੰਨ ਦਾ ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕਦਮੇ ਦਰਜ ਆ ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ ਜ਼ਾਬਤੇ ਮੁਤਾਬਕ ਔਰ ਜ਼ਾਦੇ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਸਰਕਾਰ ਉਹਦਾ ਜਿਹੜੀ ਪੰਜਾਬ ਸਰਕਾਰ ਬੜੀ ਸਖਤੀ ਨਾਲ ਪੇਸ਼ ਆਵੇਗੀ ਕਿੰਨੇ ਮਕਾਨ ਜਿਹੜੇ ਹੈਗੇ ਨਸ਼ਾ ਤਸਕਰਾਂ ਦੇ ਸਟਾਈ ਜਾਦੇ ਦੇਖੋ ਇਹ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ ਆ ਇਹਨੂੰ ਆਇਡੈਂਟੀਫਾਈ ਲੋਕਲ ਗਵਰਨਮੈਂਟ ਬਾਡ ਕਰਦੀ ਆ ਲੋਕਲ ਗਵਰਨਮੈਂਟ ਆਇਡੈਂਟੀਫਾਈ ਕਰਦੀ ਹੈ ਕਿ ਇਲੈਗਲ ਇਨਕ੍ਰੋਚਮੈਂਟ ਕਿਵੇਂ ਕੀਤੀ ਗਈ ਹੈਗੀਆ ਫਿਰ ਉਸ ਤੋਂ ਬਾਅਦ ਆਇਡੈਂਟੀਫਾਈ ਹੋ ਜਾਂਦਾ ਕਿ ਇਹਦਾ ਅਪਰਾਧਿਕ ਪਿਸ਼ੋਕੜ ਕੀ ਆ ਕਿਉਂਕਿ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ ਪੁਲਿਸ ਨੂੰ ਦਾਅ ਦਿੱਤੀ ਜਾਵੇ ਪੁਲਿਸ ਨੂੰ ਦਾਅ ਜਦੋਂ ਅਸੀਂ ਦਿੰਨੇ ਤਾਂ ਅਸੀਂ ਆਪਣੀ ਵੈਰੀਫਿਕੇਸ਼ਨਾਂ ਵੱਖਰੀਆਂ ਕਰਦੇ ਹਾਂ ਸੋ ਵੈਰੀਫਿਕੇਸ਼ਨ ਤੋਂ ਪਾਇਆਗਾ ਕਿ ਦੇ ਖਿਲਾਫ 11 ਮੁਕਾਦਮੇ ਦਰਜ ਆ ਹੋਰ ਵੀ ਜਿਸ ਤਰ੍ਹਾਂ ਦੀ ਵੀ ਸਾਨੂੰ ਰਿਕੁਐਸਟ ਜਿਹੜੀ ਹੈਗੀ ਆ ਸਿਵਲ ਅਥਾਰਟिटीज ਬਨਵਾਏਗੀ ਵੀ ਵਿਲ ਕੋਆਪਰੇਟ ਅਨ ਫਿਊਚਰ ਐਸੇ ਕਿੰਨੇ ਹੋਰ ਕੇਸਿਸ ਜਿਹੜੇ ਹੈਗੇ ਉਹ ਹੈਗੇ ਐਸ ਤਰ੍ਹਾਂ ਦੱਸਣਾ ਮੁਸ਼ਕਲ ਹੈ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਿਵਲ ਅਥਾਰਟिटीज ਵੱਲੋਂ ਹੁਕਮ ਆਉਣਗੇ ਅਸੀਂ ਉਹਦੀ ਪਾਲਣਾ ਕਰਾਂਗੇ ਜੀ ਥੈਂਕ ਯੂ ਥੈਂਕ ਯੂ